ਬੋਲ ਵਾਹਿਗੁਰੂ, ਜਿੱਤੋਂ ਹੋਣ ਸਭ ਕੰਮ ਸ਼ੁਰੂ। ਕੁਝ ਸਾਡੇ ਆਪਣੇ ਆਪ ਦੀਆਂ ਅੰਦਰੋਂ ਗੱਲਾਂ ਕਈ ਕਈ ਵਾਰੀ ਸਾਨੂੰ ਜਾਗਰੂਕ ਕਰਾ ਦਿੰਦੀਆਂ ਨੇ, ਜਿਵੇਂ ਕਿ ਸਭ ਕੁਝ ਹਾਰ ਕੇ ਵੀ ਬੰਦਿਆ, ਇਹ ਨਾ ਸਮਝ ਕਿ ਤੂੰ ਹਾਰ ਗਿਆ। ਪਤਾ ਕਿਉਂ? ਪਰ ਜੇਕਰ ਉਸ ਅਕਾਲ ਪੁਰਖ ਦਾ ਤੇਰੇ ਹੱਥ 'ਚ ਸਿਮਰਨਾ ਹੈ ਤੇ ਉਹਦਾ ਨਾਂ ਚੇਤੇ ਹੈ, ਫਿਰ ਤੇਰੇ ਬਰਾਬਰ ਨਾ ਕੋਈ ਰਾਜਾ, ਨਾ ਸ਼ਤਰੂ, ਨਾ ਵਿਦਵਾਨ ਤੇ ਨਾ ਚੜ੍ਹਿਆ ਤੂਫਾਨ ਤੇਰੀ ਤੁਲਨਾ ਨਹੀਂ ਕਰ ਸਕਦਾ। ਸੋ ਡਿੱਗੇ ਢਹਿੰਦਿਆਂ ਨੂੰ ਸਹਾਰਾ ਉਸ ਨਾਮ ਦਾ ਹੈ। ਕਿਰਪਾ ਕਰੀਂ ਹੇ ਅਕਾਲ ਪੁਰਖ, ਸਭ ਤੇਰਾ ਹੀ ਇਹ ਪਸਾਰਾ ਹੈ, ਸਭ ਤੇਰਾ ਹੀ ਇਹ ਪਸਾਰਾ ਹੈ। ਬੋਲੋ ਵਾਹਿਗੁਰੂ, ਜਿੱਤੋਂ ਹੋਣ ਸਭ ਕੰਮ ਸ਼ੁਰੂ।
ਵਾਹਿਗੁਰੂ, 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 ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। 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 ਸਤਿਨਾਮ।
ਹਰੇਕ ਵੀਡੀਓ 'ਚ ਇਹੀ ਬੇਨਤੀ ਹੈ ਸੰਗਤ ਜੀਓ ਕਿ ਕਮੈਂਟਾਂ ਰਾਹੀਂ ਦੱਸਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਪਰ ਇੱਕ ਗੱਲ, ਆਪਾਂ ਜਿਨ੍ਹਾਂ ਕਰਕੇ ਆ, ਉਹਨਾਂ ਸ਼ਹੀਦਾਂ ਨੂੰ ਹਮੇਸ਼ਾ ਲਈ ਯਾਦ ਰੱਖਿਆ ਕਰੋ, ਕਿਉਂਕਿ ਜੋ ਹਮਾਰੀ ਰਕਸ਼ਾ ਕਰੇ ਸੋ ਕਲਗੀਧਰ ਜਗਦੀਸ਼। ਸ਼ਹੀਦਾਂ ਕਰਕੇ ਸਾਡਾ ਸਾਰਾ ਹੀ ਇਸੇ ਦੇਸ਼ ਤੇ ਅਸੀਂ ਅੱਜ ਆਨੰਦ ਮਾਣ ਰਹੇ ਹਾਂ।